ਗੁਰੂ ਨਾਨਕ ਦੇਵ ਜੀ ਵਚਨ ਕਰਦੇ ਹਨ ਕਿ ਸਾਵਣ ਦੇ ਮਹੀਨੇ ਵਿੱਚ ਸੱਪਾਂ ਨੂੰ, ਹਿਰਨਾਂ ਨੂੰ, ਮੱਛੀਆਂ ਨੂੰ ਤੇ ਪੈਸੇ ਵਾਲੇ ਲੋਕਾਂ ਨੂੰ ਬੜੀ ਖੁਸ਼ੀ ਹੁੰਦੀ ਹੈ। ਇਸੇ ਤਰ੍ਹਾਂ ਹੀ ਸਾਵਣ ਦੇ ਮਹੀਨੇ ਵਿੱਚ ਜੇਕਰ ਮੀਂਹ ਪੈ ਜਾਵੇ ਤਾਂ ਚਾਰ ਧਿਰਾਂ ਨੂੰ ਦੁੱਖ ਵੀ ਬਹੁਤ ਹੁੰਦਾ ਹੈ। ਬਲਦਾਂ ਨੂੰ, ਕਿਉਂਕਿ ਉਹਨਾਂ ਨੂੰ ਮੀਂਹ ਦੇ ਵਿੱਚ ਜੋਤਿਆ ਜਾਂਦਾ ਹੈ ਤੇ ਰਸਤੇ ਵਿੱਚ ਚੱਲਣ ਵਾਲੇ ਮੁਸਾਫਿਰ, ਉਹਨਾਂ ਦੇ ਕਦਮ ਰੁਕਦੇ ਹੈ ਜਦੋਂ ਮੀਂਹ ਪੈਂਦਾ ਹੈ। ਐਦਾਂ ਹੀ ਜਿਵੇਂ ਚਾਕਰ ਹੈ, ਨੌਕਰ ਹੈ, ਉਹ ਵੀ ਦੁਖੀ ਹੁੰਦੇ ਹਨ। ਉਹਨਾਂ ਨੂੰ ਮਾਲਕ ਦਾ ਹੁਕਮ ਵਜਾਉਣਾ ਹੀ ਪੈਂਦਾ ਹੈ, ਭਾਵੇਂ ਕਿੰਨਾ ਹੀ ਮੀਂਹ ਕਿਉਂ ਨਾ ਪੈਂਦਾ ਹੋਵੇ। ਤੇ ਗਰੀਬ ਬੰਦਾ, ਉਸ ਨੂੰ ਤਾਂ ਦਿਹਾੜੀ ਹੀ ਨਹੀਂ ਮਿਲਦੀ ਜਦੋਂ ਵਰਖਾ ਹੁੰਦੀ ਹੈ। ਇਸੇ ਤਰ੍ਹਾਂ ਚਾਰ ਧਿਰਾਂ ਦੁਖੀ ਨੇ ਤੇ ਚਾਰ ਧਿਰਾਂ ਸੁਖੀ। ਪਰ ਗੁਰੂ ਨਾਨਕ ਦੇਵ ਜੀ ਵਚਨ ਕਰਦੇ ਹਨ, ਜਿਨ੍ਹਾਂ ਨੇ ਸਾਵਣ ਦੇ ਮਹੀਨੇ ਵਿੱਚ ਨਾਮ ਹਿਰਦੇ ਵਿੱਚ ਵਸਾ ਲਿਆ, ਉਹਨਾਂ ਅੰਦਰ ਆਨੰਦ ਹੈ, ਚਾਉ ਹੈ, ਵਿਗਾਸ।